ਸਿੰਘ। ਹਾਂਜੀ।
ਪਿੰਡ?
ਪਿੰਡ ਕੜਿਆਣਾ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਏਦਾਂ ਵੀ ਮੇਰੇ ਭਤੀਜੇ ਦਾ ਵਿਆਹ ਹੈ ਸੱਕੇ ਦਾ, ਤੇ ਅਸੀਂ ਵਿਆਹ ਦੇ ਵਿੱਚ ਉਹਨੇ ਮੁੰਡੇ ਏਦਾਂ ਏਦਾਂ ਬੁਲਾਏ ਹੋਏ ਸੀ ਚੰਡੀਗੜ੍ਹ ਤੋਂ, ਵੀ ਉਹਨਾਂ ਨੂੰ ਅਸੀਂ ਕਾਰਡ ਵੀ ਨਹੀਂ ਦਿੱਤਾ, ਸੱਦਿਆ ਵੀ ਹੈ ਨਹੀਂ। ਠੀਕ ਹੈ ਜੀ, ਅਸੀਂ ਨਹੀਂ ਬੁਲਾਇਆ। ਉਸ ਤੋਂ ਬਾਅਦ ਕਦੇ ਸਟੇਜ ਤੇ ਗਾਣਾ ਕਿਹੜਾ ਲਵਾਉਂਦਾ, ਕਦੇ ਕਿਹੜਾ ਲਵਾਉਂਦਾ, ਅਸੀਂ ਦੇਖ ਰਹੇ ਸੀ ਵੀ ਚੱਲ ਥੱਲੇ ਆਣ। ਦੋ ਵਾਰੀ ਮੈਂ ਡੈਕ ਵੀ ਬੰਦ ਕੀਤਾ, ਠੀਕ ਹੈ ਜੀ। ਫਿਰ ਵੀ ਡੈਕ ਜਾ ਕੇ ਲਵਾਉਂਦਾ ਸੀ, ਮੈਂ ਦੋ ਵਾਰੀ ਬੰਦ ਕੀਤਾ, ਚੱਲ ਟਾਈਮ ਟਲ ਜੇ, ਟਾਈਮ ਟਲ ਜੇ, ਨਹੀਂ ਮੰਨੇ। ਉਸ ਤੋਂ ਬਾਅਦ ਕਹਿੰਦਾ ਮੈਂ ਗਾਟੇ ਲਾਹ ਦਿਆਂਗਾ, ਗਰਦਨਾਂ ਲਾਹ ਦਿਆਂਗਾ, ਐਦਾਂ ਸਾਨੂੰ ਕਿਹਾ ਉਹਨੇ। ਉਹ ਐਦਾਂ ਨਾ ਮੇਰੇ ਰਿਸ਼ਤੇਦਾਰ ਨਾਲ ਖੜੇ ਮਲਕੀਤ ਸਿੰਘ, ਤੇ ਉਹਨੇ ਕਿਹਾ ਵੀ ਕਿਹਦਾ ਲਾਹ ਦੇਗਾ, ਕਿਹਨੂੰ ਕਹਿਣਾ ਪਿਆ? ਐਨੀ ਗੱਲ ਕਹਿਣ ਦੀ ਦੇਰ ਉਹ ਹੱਥੀਂ ਪੈ ਗਿਆ। ਠੀਕ ਹੈ, ਹੱਥੀਂ ਪਿਆ ਐਦਾਂ ਉਹਨਾਂ ਦੇ ਹੱਥੀਂ ਪਿਆ। ਫਿਰ ਉਹਦੇ ਬੁੱਤ ਵਿੱਚ ਅਸੀਂ ਛਡਾਉਂਦੇ ਛਡਾਉਂਦੇ ਰਹੇ, ਛਡਾਇਆ ਸੀ। ਮੁੰਡਾ ਸੀ ਮੇਰਾ, ਉਹ ਵੀ ਪਿਆ ਨਾਲ, ਛਡਾਇਆ। ਜਦੋਂ ਹੱਥੀਂ ਪੈਣਾ ਪਿਆ, ਅਸੀਂ ਨੇੜੇ ਤਾਂ ਕਰਨਾ ਹੀ ਛਡਾਉਣ ਤੋਂ। ਉਸ ਤੋਂ ਬਾਅਦ ਜਿਹੜੇ ਮੁੰਡੇ ਨੇ ਸੱਦੇ ਸੀ, ਉਹ ਵੀ ਆ ਗਏ। ਠੀਕ ਹੈ, ਉਹ ਵੀ ਆ ਗਏ ਤੇ ਉਹਨਾਂ ਵੀ ਲੜਾਈ ਕੀਤੀ ਉਹਨਾਂ, ਮਤਲਬ ਸਾਨੂੰ ਇੱਧਰ ਉੱਧਰ ਉੱਤੇ ਬੰਦੇ ਖੜੇ ਜਿਹੜੇ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹਨੇ ਗਲਾਸ ਮਾਰਿਆ, ਕਿਹਨੇ ਕੀ ਕੀਤਾ। ਅਸੀਂ ਛਡਾਉਣ ਦੇ ਮਾਮਲੇ 'ਚ ਲੱਗੇ ਰਹੇ ਹਾਂ ਤੇ ਮੇਰੇ ਵੀ ਸੱਟਾਂ ਕਾਫੀ ਲੱਗੀਆਂ ਨੇ, ਬਾਂਹ ਤੇ ਲੱਗੀ ਹੈ, ਆਹ ਦੇਖੋ ਕਿੱਦਾਂ ਲੱਗੀ ਹੋਈ ਹੈ। ਠੀਕ ਹੈ, ਤੇ ਇੱਦਾਂ ਕਰਕੇ ਫਿਰ ਅਸੀਂ ਘਰੇ ਆ ਗਏ। ਉਸ ਤੋਂ ਬਾਅਦ ਕਦੇ ਸਾਡੇ ਰਿਸ਼ਤੇਦਾਰਾਂ ਨੂੰ ਗੁਰਦੁਆਰਾ ਸਾਹਿਬ ਇੱਥੇ ਸਿਵਲ ਤੇ ਗਏ, ਉਹਨਾਂ ਦੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ। ਫਿਰ ਉਹ ਗੁਰਦੁਆਰੇ ਵਿਚਾਰੇ ਚਲੇ ਗਏ। ਗੁਰਦੁਆਰੇ ਤੋਂ ਬਾਅਦ ਫਿਰ ਰਾਤ ਹਨੇਰੇ ਪਏ ਉਹਨਾਂ ਨੂੰ ਲੈ ਕੇ ਆਏ। ਉਸ ਤੋਂ ਬਾਅਦ ਅਸੀਂ ਸਮਰਾਲੇ ਜਾਣਾ ਸੀ। ਠੀਕ ਹੈ, ਸਮਰਾਲੇ ਅਸੀਂ ਚੱਲ ਗਏ। ਮੇਰੇ ਨਾਲ ਦੋਸਤ ਇੱਕ ਮੁਲਾਜ਼ਮ ਵਾਲਾ ਰਿਟਾਇਰ ਹੋਇਆ, ਉਹ ਮੇਰੇ ਨਾਲ ਸੀ। ਠੀਕ ਹੈ, ਤੇ ਅਸੀਂ ਉਹਨਾਂ ਦੇ ਨਾਲ ਉਹਨੂੰ ਉੱਥੇ ਐਡਮਿਟ ਕਰਾ ਕੇ ਇਹਨਾਂ ਨੂੰ ਅਸੀਂ ਆ ਰਹੇ ਸੀ। ਆ ਰਹੇ ਰਾਹ 'ਚ ਇਹਨਾਂ ਤਿੰਨ ਗੱਡੀਆਂ ਸਾਡੇ ਅੱਗੇ ਲਾਈਆਂ ਨੇ। ਠੀਕ ਹੈ, ਗੱਡੀ ਅੱਗੇ ਲਾਈ, ਮੈਂ ਗੱਡੀ ਜਦੋਂ ਦੇਖ ਲਈ ਅੱਗੇ ਲੱਗੀ, ਮੈਂ ਗੱਡੀ ਪਿੱਛੇ ਨੂੰ ਭਜਾਈ ਕਾਫੀ। ਜਿੱਥੇ ਕੱਟ ਆਇਆ ਉੱਥੋਂ ਗੱਡੀ ਮੋੜੀ, ਫਿਰ ਅਸੀਂ ਸਿੱਧੀ ਕੀਤੀ। ਫਿਰ ਅੱਗੇ ਜਾ ਕੇ ਸਾਨੂੰ ਰਸਤਾ ਨਹੀਂ ਲੱਭਾ ਹਸਪਤਾਲ ਦਾ ਵੀ ਅੰਦਰ ਨੂੰ ਗੱਡੀ ਵਾੜ ਦਿਆਂ। ਠੀਕ ਹੈ, ਵੀ ਪਿੱਛੇ ਵੀ ਡਰ ਸੀ। ਗੱਡੀ ਨਹੀਂ ਵਾੜ ਸਕਿਆ ਵਾ, ਉੱਥੇ ਇਹਨਾਂ ਨੇ ਗੱਡੀ ਘੇਰ ਲਈ। ਸਾਡੇ ਰਾੜਾਂ ਸੀ ਇਹਨਾਂ ਦੇ ਕੋਲ, ਏਦਾਂ ਰਾੜਾਂ ਮੈਂ ਆਪ ਦੇਖੀਆਂ ਨੇ, ਰਾੜਾਂ ਸੀ ਤੇ ਉਹਨਾਂ ਕੱਢੀਆਂ ਤੇ ਤਾਕੀ 'ਚ ਉਹਨੂੰ ਜਿਹੜਾ ਮੇਰੇ ਨਾਲ ਦਾ ਮੁਲਾਜ਼ਮ, ਉਹਨੂੰ ਬਾਹਰ ਕੱਢ ਕੇ ਉਹਦੇ ਰਾੜਾਂ ਮਾਰੀਆਂ, ਲੱਤ ਤੇ ਕਾਫੀ ਸੱਟ ਲੱਗੀ ਉਹਦੀ। ਠੀਕ ਹੈ ਜੀ, ਮੇਰੇ ਵੀ ਆ ਕਾਫੀ ਲੱਗੀਆਂ ਨੇ, ਮੇਰੇ ਬਾਂਹ ਤੇ ਲੱਗੀ ਏ, ਮੇਰੇ ਮੂੰਹ ਦਾ ਮੈਂ ਰਾਤ ਆ ਕੇ ਧੋਇਆ, ਤੁਹਾਨੂੰ ਫੋਟੋ ਵੀ ਦਿਖਾਨਾ ਜਿਹੜੀ ਰਾਤ ਅਸੀਂ ਮੋਬਾਈਲ 'ਤੇ ਖਿੱਚੀ ਹੋਈ ਹੈ। ਠੀਕ ਹੈ, ਜਿੱਦਾਂ ਵੀ ਮੇਰਾ ਮੂੰਹ ਲਿਬੜਿਆ ਸੀ। ਬਾਕੀ ਗੱਡੀ ਸਾਰੀ ਭੰਨ ਦਿੱਤੀ ਏ, ਉੱਥੇ ਖੜੀ ਏ ਮਾਛੀਵਾੜਾ ਸਾਹਿਬ ਥਾਣੇ, ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਹੁਣੇ। ਆਹ ਗੱਲਬਾਤ ਏ।
ਇਹ ਕੌਣ ਸੀ ਬੰਦੇ ਜੀ? ਕਿੰਨੇ ਬੰਦੇ ਸੀ?
ਇਹ ਬੰਦੇ ਹੈਗੇ ਸੀ 8-10 ਬੰਦੇ ਸੀ, 8-9 ਬੰਦੇ। ਠੀਕ ਹੈ।
ਕਿੱਥੇ ਦੇ ਰਹਿਣੇ ਵਾਲੇ ਸੀ, ਕੌਣ ਸੀਗੇ, ਕੋਈ ਨਾਮ ਪਤਾ ਕੋਈ?
ਇਹ ਤਾਂ ਇੱਥੋਂ ਦਾ ਰਹਿਣ ਵਾਲਾ ਗੁਰਜੀਤ ਸਿੰਘ, ਇਹਨੇ ਬੰਦੇ ਬੁਲਾਏ ਸੀ। ਠੀਕ ਹੈ, ਇਹ ਚੰਡੀਗੜ੍ਹ ਤੋਂ ਬੰਦੇ ਬੁਲਾਉਂਦਾ ਹੈ ਤੇ ਇਸ ਤਰ੍ਹਾਂ ਇਹ ਕਰਦਾ ਵੀ ਇਹਨਾਂ ਨੂੰ ਅਸੀਂ ਕਾਰਡ ਨਹੀਂ ਦਿੱਤਾ, ਨਾ ਉਹਨੂੰ ਸੱਦਿਆ। ਉਹ ਮੇਰਾ ਭਾਈ ਸਾਹਿਬ ਆਵੇਗਾ, ਦੱਸੇਗਾ। ਠੀਕ ਹੈ, ਬੰਦਿਆਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਕਾਰਡ ਪਾਇਆ ਸੀ, ਅਸੀਂ ਬੁਲਾਇਆ ਸੀ।
ਠੀਕ ਹੈ।
ਕੋਈ ਪੁਰਾਣੀ ਰੰਜਿਸ਼ ਵੀ ਇਹਨਾਂ ਨਾਲ ਜੀ ਕੋਈ ਇਦਾਂ ਦੀ?
ਹਾਂ, ਪੁਰਾਣੀ ਰਿਜ਼ਕ ਵੀ ਇੱਦਾਂ ਇਹਨਾਂ ਦੇ ਨਾਲ ਮਾੜੀ ਮੋਟੀ ਕੋਈ ਇਹਨਾਂ ਦੇ ਘਰਾਂ ਦੇ ਮਾੜੇ ਮੋਟੇ ਹੈਗੇ ਨੇ, ਉਹ ਜੇ ਚਲਦੀ ਆਉਂਦੀ ਤਾਂ ਉਹ ਆਪਾਂ ਕੋਈ ਕਹਿ ਨਹੀਂ ਸਕਦੇ, ਮੈਨੂੰ ਤਾਂ ਪਤਾ ਨਹੀਂ।
ਮੰਗ ਕੀ ਕਰਦੇ ਹੋ ਜੀ ਤੁਸੀਂ?
ਹਾਂਜੀ, ਮੰਗ ਅਸੀਂ ਕਰਨੇ ਆ ਵੀ ਇਹ ਬੰਦਾ ਸਾਨੂੰ ਬਹੁਤ ਤੰਗ ਕਰ ਰਿਹਾ ਤੇ ਲੜਾਈ ਦਾ ਮਸਲਾ ਬਣਾਉਂਦਾ, ਬੰਦੇ ਲਿਆਉਂਦਾ। ਉਂਝ ਵੀ ਇੱਥੇ ਆ ਕੇ ਸਾਡੇ ਬੂਹੇ ਅੱਗੇ ਆ ਕੇ ਇੱਥੇ ਖੜਦਾ ਵੀ ਏ ਰੋਜ਼, ਠੀਕ ਹੈ, ਰੋਜ਼ ਇੱਥੇ ਆ ਕੇ ਗੱਡੀ ਲਾਉਂਦਾ, ਖੜਦਾ। ਇਹ ਵਿਚਾਰੇ ਕੋਈ ਨਹੀਂ ਬੋਲਦੇ, ਨਾ ਕੋਈ ਗੱਲ ਕਹਿੰਦੇ ਨੇ। ਇਹ ਕਈ ਦਿਨਾਂ ਤੋਂ ਲੜਾਈ ਦਾ ਮਸਲਾ ਕਰ ਰਿਹਾ ਸੀ, ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਵੀ ਗੱਲ ਹੋਵੇ ਤੇ ਹਾਂ, ਡੇਲੀ ਖੜਦਾ ਆ ਕੇ, ਗੱਡੀ ਲਾ ਕੇ ਖੜ ਜਾਂਦਾ। ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕੋਈ ਰੋਡ ਤੇ ਜਿਵੇਂ ਸਰਕਾਰੀ ਰੋਡ ਖੜਾ ਹੋਵੇ, ਐਦਾਂ ਦੇ ਕੰਮ ਕਰਦਾ। ਤੇ ਅਸੀਂ ਮੰਗ ਕਰਨੇ ਆ ਇਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ, ਠੀਕ ਹੈ।
ਮੰਗ ਕੀ ਕਰਦੇ ਹੋ?
ਇਹਨਾਂ ਰਾਤ ਜੋ ਗੱਡੀ ਭੰਨੀ ਸਾਨੂੰ ਦੋ ਬੰਦਿਆਂ ਨੂੰ, ਜੇ ਮੈਂ ਗੱਡੀ ਨਾ ਪਿੱਛੇ ਭਜਾਵਾਂ ਨਾ ਕੁਝ ਕਰਾਂ, ਸਾਡੇ ਸੱਟਾਂ ਕਾਫੀ ਮਾਰਨੀਆਂ ਸੀ, ਮੇਰੇ ਲੱਗੀਆਂ ਵੀ ਨੇ ਸੱਟਾਂ ਕਾਫੀ ਲੱਗੀਆਂ ਨੇ। ਉਹ ਕੱਪੜੇ ਵੀ ਮੈਂ ਲਾਹ ਦਿੱਤੇ ਨੇ ਜਿਹੜੇ ਲਿਬੜੇ ਨੇ, ਆਹ ਵੇ ਪਾਏ ਹੋਏ ਕੱਪੜੇ, ਠੀਕ ਹੈ ਜੀ। ਆਹ ਗੱਲਬਾਤ ਇਹਨਾਂ।
ਮੇਰਾ ਨਾਮ ਡਾਕਟਰ ਮਨਦੀਪ ਰਾਣੀ। ਦੋ ਕੇਸ ਆਏ ਸੀ ਕੱਲ। ਇੱਕ ਗੁਰਜੀਤ ਸਿੰਘ ਸੀਗਾ ਜੋ ਮਾਛੀਵਾੜਾ ਸਰਦਾਰ ਫਾਰਮਸ ਤੋਂ ਸੀਗੇ। ਉਹਨਾਂ ਦੇ ਦੋਨੋਂ right arms and left arm ਦੋਨਾਂ 'ਚ ਇਨਸਾਈਜ਼ਡ ਵੂੰਡ ਸੀਗੇ, ਠੀਕ ਹੈ, ਫੋਰ ਆਰਮਸ 'ਚ ਵੀ ਸੀਗੇ, ਠੀਕ ਹੈ। ਉਹਨਾਂ ਦੀ ਇੰਜਰੀਜ਼ ਤੋਂ ਇਨਸਾਈਜ਼ਡ ਵੂੰਡ ਹੈ, ਕਾਫੀ ਡੀਪ ਸੀਗੀ। ਤੇ ਦੂਜੇ ਦਲਜੀਤ ਸਿੰਘ ਸੀਗੇ, ਉਹਨਾਂ ਦੇ ਹੈੱਡ ਤੇ ਇੰਜਰੀ ਹੈ ਤੇ ਰਾਈਟ ਆਰਮ 'ਚ।
ਕੁਝ ਪਤਾ ਲੱਗਿਆ ਵੀ ਕੀ ਹੋਇਆ ਵਾ?
ਉਹ ਇੱਦਾਂ ਕਹਿ ਰਹੇ ਸੀਗੇ ਕਿ ਮੈਰਿਜ ਦੇ ਵਿੱਚ ਸੀਗੇ, ਉੱਥੇ ਚੱਲੀਆਂ ਆ ਮਤਲਬ ਤਲਵਾਰਾਂ ਵਗੈਰਾ, ਤਾਂ ਇਹੀ ਕਿਹਾ ਸੀ ਉਹਨਾਂ ਨੇ ਬਾਕੀ।
ਡਾਕਟਰ ਸਾਹਿਬ ਸੇਫ ਨੇ ਜਾਂ ਉਹਨਾਂ ਨੂੰ ਰੈਫਰ ਵਗੈਰਾ ਕੀਤਾ ਜਾ ਰਿਹਾ?
ਰੈਫਰ ਤਾਂ ਨਹੀਂ ਕੀਤਾ ਹਲੇ, ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲਦੀ ਪਈਆਂ ਨੇ। ਇਨਵੈਸਟੀਗੇਸ਼ਨ ਆਪਾਂ ਐਕਸ-ਰੇਜ਼ ਕਰਾਏ ਆ, ਬਾਕੀ ਕੰਸਲਟ ਵੀ ਹੋਣੀ ਹੈ, ਸਰਜਰੀ ਕੰਸਲਟ ਹੋਣੀ ਹੈ, ਆਰਥੋ ਕੰਸਲਟ ਹੋਣੀ ਹੈ। ਉਹ ਰਾਤੀ ਆਏ ਸੀਗੇ ਪੇਸ਼ੈਂਟ ਕੱਲ੍ਹ।
ਇੱਥੇ ਕੜਿਆਣੇ ਤੋਂ ਵਿਆਹ ਸੀ। ਇਹ ਜਿਹੜਾ ਲੜਕਾ ਹੈਗਾ ਗੁਰਜੀਤ ਸਿੰਘ, ਇਹ ਐਡਮਿਟ ਹੋਇਆ ਸੀ ਸਿਵਲ ਹਸਪਤਾਲ ਸਮਰਾਲੇ। ਸਾਨੂੰ MLR ਆਈ ਸੀ, ਸਟੇਟਮੈਂਟ ਲਿਖ ਕੇ ਅਸੀਂ FIR lodge ਕਰੀ ਆ। ਉਹਨੇ ਚਾਰ ਪੰਜ ਬੰਦਿਆਂ ਦੇ ਨਾਂ ਲਿਖਾਏ ਨੇ। ਗੁਰਜੀਤ ਸਿੰਘ ਦੇ ਮਾਮੇ ਦਾ ਲੜਕਾ ਹੀ ਆ, ਉਹਦੇ ਲੜਕੇ ਦੇ ਮਾਮੇ ਦੇ ਲੜਕੇ ਦਾ ਹੀ ਮੈਰਿਜ ਸੀ ਬਲਵੀਰ ਸਿੰਘ ਦੀ। ਉਹਦੇ ਵਿੱਚ ਹੈਗਾ ਮਨਜਿੰਦਰ ਸਿੰਘ, ਜਗਜੀਤ ਸਿੰਘ ਤੇ ਮਲਕੀਤ ਸਿੰਘ, ਇਹ ਦਸ਼ਮੇਸ਼ ਨਗਰ ਦੇ ਆ ਜੀ, ਤੇ ਦੀਦਾਰ ਸਿੰਘ ਤੇ ਅਜਮੇਰ ਸਿੰਘ, ਇਹ ਕੜਿਆਣੇ ਖੁਰਦ ਦੇ ਨੇ। ਇਹਨਾਂ ਦੀ ਆਪਸ ਵਿੱਚ ਹੀ ਝਗੜਾ ਹੋਇਆ। ਉਹਦੇ 6 ਸੱਟਾਂ ਨੇ ਜੀ, 4 ਸ਼ਾਰਪ ਨੇ, 2 ਬਲੰਟ ਨੇ। ਉਹਦੇ ਆਧਾਰ ਤੇ FIR ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਹੈ ਜੀ।
ਦੂਜੀ ਧਿਰ ਵੀ ਕਹਿੰਦੀ ਵੀ ਸਾਡੇ ਥਾਰ ਭੰਨ ਦਿੱਤੀ ਆ, ਸਾਡਾ ਬੰਦਾ ਵੀ ਜ਼ਖਮੀ ਹੋਇਆ ਵਾ, ਉਹਦੇ ਚ ਕੀ?
ਉਹ ਰਾਤ ਉਹਨਾਂ ਨੇ ਮਤਲਬ ਅਸੀਂ ਉੱਥੇ ਸਾਡੀ ਪੁਲਿਸ ਪਾਰਟੀ ਗਈ ਸੀ, ਉਹ ਥਾਰ ਗੱਡੀ ਛੱਡ ਕੇ ਭੱਜ ਗਏ ਤੇ ਥਾਰ ਦੇ ਸ਼ੀਸ਼ੇ ਟੁੱਟੇ ਹੋਏ। ਅੱਗੇ ਹੁਣ ਫਰਦਰ ਜੋ ਤਫਤੀਸ਼ ਆਊਗੀ ਉਹ ਤੁਹਾਡੇ ਸਾਹਮਣੇ ਲਿਆਵਾਂਗੇ ਕੀ ਕਰ।
ਕੋਈ ਗ੍ਰਿਫਤਾਰ ਵੀ ਕੀਤਾ ਇਸ ਮਾਮਲੇ 'ਚ ਕੋਈ?
ਜੀ ਨਹੀਂ, ਅਜੇ ਗ੍ਰਿਫਤਾਰ ਨਹੀਂ ਹੋਏ, ਭੱਜੇ ਹੋਏ ਨੇ ਜੀ।
ਕੋਈ ਉੱਥੇ ਅਸਲਾ ਵੀ ਕੋਈ ਜਾਂ ਇਦਾਂ ਦਾ ਕੋਈ?
ਨਹੀਂ, ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਜੀ।